ਸੋਸ਼ਲ ਮੀਡੀਆ ਅੱਜ ਸਿਰਫ ਗੱਲਬਾਤ ਦਾ ਜ਼ਰੀਆ ਹੀ ਨਹੀਂ ਰਿਹਾ, ਸਗੋਂ ਇਹ ਅਰਬਾਂ ਖਰਬਾਂ ਡਾਲਰ ਕਮਾਉਣ ਦਾ ਸਭ ਤੋਂ ਵੱਡਾ ਹਥਿਆਰ ਬਣ ਚੁੱਕਿਆ ਹੈ। ਪਰ ਸਵਾਲ ਇਹ ਖੜਾ ਹੁੰਦਾ ਹੈ ਕਿ ਸਭ ਤੋਂ ਵੱਧ ਕਮਾਈ ਆਖਿਰ ਕਿਸ ਪਲੇਟਫਾਰਮ ਤੋਂ ਹੁੰਦੀ ਹੈ? ਇਹੀ ਅੱਜ ਤੁਹਾਨੂੰ ਇਸ ਵੀਡੀਓ ਦੇ ਵਿੱਚ ਅਸੀਂ ਦੱਸਾਂਗੇ। ਸਭ ਤੋਂ ਪਹਿਲਾਂ ਗੱਲ ਕਰੀਏ ਫੇਸਬੁੱਕ ਦੀ, ਜਿਸ ਨੂੰ ਹੁਣ ਮੈਟਾ ਕਿਹਾ ਜਾਂਦਾ ਹੈ। ਇਸ ਦੇ 3 ਅਰਬ ਤੋਂ ਵੱਧ ਯੂਜ਼ਰ ਨੇ ਅਤੇ ਇਸ ਦੀ 97% ਆਮਦਨ ਸਿਰਫ ਇਸ਼ਤਿਹਾਰਾਂ ਤੋਂ ਆਉਂਦੀ ਹੈ। 2023 ਦੇ ਵਿੱਚ ਫੇਸਬੁੱਕ ਨੇ ਲਗਭਗ 117 ਬਿਲੀਅਨ ਡਾਲਰ ਕਮਾਏ ਸੀ। ਇਸ ਵਿੱਚ ਸਭ ਤੋਂ ਵੱਡਾ ਯੋਗਦਾਨ ਮੋਬਾਈਲ ਇਸ਼ਤਿਹਾਰਾਂ ਦਾ ਰਿਹਾ। ਹੁਣ ਗੱਲ ਕਰੀਏ ਇੰਸਟਾਗ੍ਰਾਮ ਦੀ, ਜੋ ਕਿ ਮੈਟਾ ਦੀ ਹੀ ਕੰਪਨੀ ਹੈ। ਇੱਥੇ ਇਸ਼ਤਿਹਾਰਾਂ ਦੇ ਨਾਲ ਨਾਲ ਇਨਫਲੂਐਂਸਰ ਮਾਰਕੀਟਿੰਗ ਅਤੇ ਰੀਲਾਂ ਨੇ ਵੱਡਾ ਧਮਾਲ ਮਚਾਇਆ ਹੋਇਆ ਹੈ। 2023 ਦੇ ਵਿੱਚ ਇੰਸਟਾਗ੍ਰਾਮ ਨੇ ਤਕਰੀਬਨ 50 ਬਿਲੀਅਨ ਡਾਲਰ ਦੀ ਕਮਾਈ ਕੀਤੀ ਸੀ, ਜੋ ਮੈਟਾ ਦੀ ਕੁੱਲ ਆਮਦਨ ਦਾ 30 ਤੋਂ 35% ਹਿੱਸਾ ਹੈ। ਤੇ ਹੁਣ ਆਉਂਦੇ ਆ ਟਵਿੱਟਰ ਉੱਤੇ, ਜਿਸ ਨੂੰ ਹੁਣ ਐਕਸ ਵੀ ਕਿਹਾ ਜਾਂਦਾ ਹੈ। ਐਲਨ ਮਸਕ ਦੁਆਰਾ ਖਰੀਦੇ ਜਾਣ ਤੋਂ ਬਾਅਦ ਇਸ ਦੇ ਇਸ਼ਤਿਹਾਰੀ ਮਾਲੀਏ ਦਾ ਅੱਧਾ ਹਿੱਸਾ ਘਟ ਚੁੱਕਿਆ ਹੈ। 2023 ਦੇ ਵਿੱਚ ਇਸ ਦੀ ਕਮਾਈ ਸਿਰਫ 3 ਬਿਲੀਅਨ ਡਾਲਰ ਰਹੀ। ਹਾਲਾਂਕਿ ਸਬਸਕ੍ਰਿਪਸ਼ਨ ਮਾਡਲ ਲਿਆਂਦਾ ਗਿਆ ਹੈ, ਪਰ ਅਜੇ ਵੀ ਕਮਾਈ ਦੇ ਮਾਮਲੇ ਦੇ ਵਿੱਚ ਇਹ ਫੇਸਬੁੱਕ ਅਤੇ ਇੰਸਟਾਗ੍ਰਾਮ ਤੋਂ ਕਾਫੀ ਪਿੱਛੇ ਹੈ। ਸਿੱਧੀ ਜਿਹੀ ਗੱਲ ਹੈ ਕਿ ਸੋਸ਼ਲ ਮੀਡੀਆ ਦਾ ਬਾਦਸ਼ਾਹ ਫੇਸਬੁੱਕ ਅਤੇ ਇੰਸਟਾਗ੍ਰਾਮ ਹੀ ਨੇ, ਜਦਕਿ ਟਵਿੱਟਰ ਹਾਲੇ ਵੀ ਜੰਗ ਲੜ ਰਿਹਾ ਹੈ। ਸੋਸ਼ਲ ਮੀਡੀਆ ਅੱਜ ਸਿਰਫ ਗੱਲਬਾਤ ਦਾ ਜ਼ਰੀਆ ਹੀ ਨਹੀਂ ਰਿਹਾ, ਸਗੋਂ ਇਹ ਅਰਬਾਂ ਖਰਬਾਂ ਡਾਲਰ ਕਮਾਉਣ ਦਾ ਸਭ ਤੋਂ ਵੱਡਾ ਹਥਿਆਰ ਬਣ ਚੁੱਕਿਆ ਹੈ। ਪਰ ਸਵਾਲ ਇਹ ਖੜਾ ਹੁੰਦਾ ਹੈ ਕਿ ਸਭ ਤੋਂ ਵੱਧ ਕਮਾਈ ਆਖਿਰ ਕਿਸ ਪਲੇਟਫਾਰਮ ਤੋਂ ਹੁੰਦੀ ਹੈ? ਇਹੀ ਅੱਜ ਤੁਹਾਨੂੰ ਇਸ ਵੀਡੀਓ ਦੇ ਵਿੱਚ ਅਸੀਂ ਦੱਸਾਂਗੇ। ਸਭ ਤੋਂ ਪਹਿਲਾਂ ਗੱਲ ਕਰੀਏ ਫੇਸਬੁੱਕ ਦੀ, ਜਿਸ ਨੂੰ ਹੁਣ ਮੈਟਾ ਕਿਹਾ ਜਾਂਦਾ ਹੈ। ਇਸ ਦੇ 3 ਅਰਬ ਤੋਂ ਵੱਧ ਯੂਜ਼ਰ ਨੇ ਅਤੇ ਇਸ ਦੀ 97% ਆਮਦਨ ਸਿਰਫ ਇਸ਼ਤਿਹਾਰਾਂ ਤੋਂ ਆਉਂਦੀ ਹੈ। 2023 ਦੇ ਵਿੱਚ ਫੇਸਬੁੱਕ ਨੇ ਲਗਭਗ 117 ਬਿਲੀਅਨ ਡਾਲਰ ਕਮਾਏ ਸੀ। ਇਸ ਵਿੱਚ ਸਭ ਤੋਂ ਵੱਡਾ ਯੋਗਦਾਨ ਮੋਬਾਈਲ ਇਸ਼ਤਿਹਾਰਾਂ ਦਾ ਰਿਹਾ। ਹੁਣ ਗੱਲ ਕਰੀਏ ਇੰਸਟਾਗ੍ਰਾਮ ਦੀ, ਜੋ ਕਿ ਮੈਟਾ ਦੀ ਹੀ ਕੰਪਨੀ ਹੈ। ਇੱਥੇ ਇਸ਼ਤਿਹਾਰਾਂ ਦੇ ਨਾਲ ਨਾਲ ਇਨਫਲੂਐਂਸਰ ਮਾਰਕੀਟਿੰਗ ਅਤੇ ਰੀਲਾਂ ਨੇ ਵੱਡਾ ਧਮਾਲ ਮਚਾਇਆ ਹੋਇਆ ਹੈ। 2023 ਦੇ ਵਿੱਚ ਇੰਸਟਾਗ੍ਰਾਮ ਨੇ ਤਕਰੀਬਨ 50 ਬਿਲੀਅਨ ਡਾਲਰ ਦੀ ਕਮਾਈ ਕੀਤੀ ਸੀ, ਜੋ ਮੈਟਾ ਦੀ ਕੁੱਲ ਆਮਦਨ ਦਾ 30 ਤੋਂ 35% ਹਿੱਸਾ ਹੈ। ਤੇ ਹੁਣ ਆਉਂਦੇ ਆ ਟਵਿੱਟਰ ਉੱਤੇ, ਜਿਸ ਨੂੰ ਹੁਣ ਐਕਸ ਵੀ ਕਿਹਾ ਜਾਂਦਾ ਹੈ। ਐਲਨ ਮਸਕ ਦੁਆਰਾ ਖਰੀਦੇ ਜਾਣ ਤੋਂ ਬਾਅਦ ਇਸ ਦੇ ਇਸ਼ਤਿਹਾਰੀ ਮਾਲੀਏ ਦਾ ਅੱਧਾ ਹਿੱਸਾ ਘਟ ਚੁੱਕਿਆ ਹੈ। 2023 ਦੇ ਵਿੱਚ ਇਸ ਦੀ ਕਮਾਈ ਸਿਰਫ 3 ਬਿਲੀਅਨ ਡਾਲਰ ਰਹੀ। ਹਾਲਾਂਕਿ ਸਬਸਕ੍ਰਿਪਸ਼ਨ ਮਾਡਲ ਲਿਆਂਦਾ ਗਿਆ ਹੈ, ਪਰ ਅਜੇ ਵੀ ਕਮਾਈ ਦੇ ਮਾਮਲੇ ਦੇ ਵਿੱਚ ਇਹ ਫੇਸਬੁੱਕ ਅਤੇ ਇੰਸਟਾਗ੍ਰਾਮ ਤੋਂ ਕਾਫੀ ਪਿੱਛੇ ਹੈ। ਸਿੱਧੀ ਜਿਹੀ ਗੱਲ ਹੈ ਕਿ ਸੋਸ਼ਲ ਮੀਡੀਆ ਦਾ ਬਾਦਸ਼ਾਹ ਫੇਸਬੁੱਕ ਅਤੇ ਇੰਸਟਾਗ੍ਰਾਮ ਹੀ ਨੇ, ਜਦਕਿ ਟਵਿੱਟਰ ਹਾਲੇ ਵੀ ਜੰਗ ਲੜ ਰਿਹਾ ਹੈ। ਤੇ ਹੁਣ ਆਉਂਦੇ ਆ ਟਵਿੱਟਰ ਉੱਤੇ, ਜਿਸ ਨੂੰ ਹੁਣ ਐਕਸ ਵੀ ਕਿਹਾ ਜਾਂਦਾ ਹੈ। ਐਲਨ ਮਸਕ ਦੁਆਰਾ ਖਰੀਦੇ ਜਾਣ ਤੋਂ ਬਾਅਦ ਇਸ ਦੇ ਇਸ਼ਤਿਹਾਰੀ ਮਾਲੀਏ ਦਾ ਅੱਧਾ ਹਿੱਸਾ ਘਟ ਚੁੱਕਿਆ ਹੈ। 2023 ਦੇ ਵਿੱਚ ਇਸ ਦੀ ਕਮਾਈ ਸਿਰਫ 3 ਬਿਲੀਅਨ ਡਾਲਰ ਰਹੀ। ਹਾਲਾਂਕਿ ਸਬਸਕ੍ਰਿਪਸ਼ਨ ਮਾਡਲ ਲਿਆਂਦਾ ਗਿਆ ਹੈ, ਪਰ ਅਜੇ ਵੀ ਕਮਾਈ ਦੇ ਮਾਮਲੇ ਦੇ ਵਿੱਚ ਇਹ ਫੇਸਬੁੱਕ ਅਤੇ ਇੰਸਟਾਗ੍ਰਾਮ ਤੋਂ ਕਾਫੀ ਪਿੱਛੇ ਹੈ।
ਸਿੱਧੀ ਜਿਹੀ ਗੱਲ ਹੈ ਕਿ ਸੋਸ਼ਲ ਮੀਡੀਆ ਦਾ ਬਾਦਸ਼ਾਹ ਫੇਸਬੁੱਕ ਅਤੇ ਇੰਸਟਾਗ੍ਰਾਮ ਹੀ ਨੇ, ਜਦਕਿ ਟਵਿੱਟਰ ਹਾਲੇ ਵੀ ਜੰਗ ਲੜ ਰਿਹਾ ਹੈ।